ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਵਰਜੀਨੀਆ 'ਚ ਆਲ ਨੇਬਰਜ਼ ਆਰਗੇਨਾਈਜੇਸ਼ਨ ਨੇ ਪਾਕਿਸਤਾਨ ਦੇ ਘੱਟ ਗਿਣਤੀ ਮੰਤਰੀ ਰਮੇਸ਼ ਸਿੰਘ ਅਰੋੜਾ ਨੂੰ ਕੀਤਾ ਸਨਮਾਨਿਤ। ਆਸਟ੍ਰੇਲੀਆ 'ਚ ਪਹਿਲਾਂ ਗਰਭਵਤੀ ਪਤਨੀ ਦਾ ਕੀਤਾ ਕਤਲ, ਫਿਰ ਤੇਜ਼ਾਬ ਦੇ ਟੱਬ 'ਚ ਗਲਾਤੀ ਲਾਸ਼। ਟਰੂਡੋ ਨੇ ਮੰਨੀਆਂ ਟਰੰਪ ਦੀਆਂ ਸ਼ਰਤਾਂ, 1.3 ਬਿਲੀਅਨ ਡਾਲਰ ਦੀ ਸਰਹੱਦੀ ਯੋਜਨਾ ਦਾ ਕੀਤਾ ਗਿਆ ਐਲਾਨ। ਮੂਸੇਵਾਲਾ ਦੇ ਪਿਤਾ ਨੇ ਰਾਜਾ ਵੜਿੰਗ ਨਾਲ ਦਿੱਲੀ 'ਚ ਕਾਂਗਰਸ ਲਈ ਮੰਗੀਆਂ ਵੋਟਾਂ। ਐਸ਼ਵਰਿਆ ਦੀ ਧੀ ਅਰਾਧਿਆ ਬੱਚਨ ਨੇ ਗੂਗਲ ਨੂੰ ਭੇਜਿਆ ਨੋਟਿਸ। ਅੰਮ੍ਰਿਤਸਰ ਵਿੱਚ ਕੋਈ ਗ੍ਰੇਨੇਡ ਧਮਾਕਾ ਨਹੀਂ ਹੋਇਆ, ਗੁਰਪ੍ਰੀਤ ਸਿੰਘ ਭੁੱਲਰ। ਪੀਐਮ ਮੋਦੀ 5 ਫਰਵਰੀ ਨੂੰ ਜਾਣਗੇ ਪ੍ਰਯਾਗਰਾਜ, ਮਹਾਕੁੰਭ 'ਚ ਕਰਨਗੇ ਪਵਿੱਤਰ ਇਸ਼ਨਾਨ। ਬੇਅਦਬੀ ਮਾਮਲਾ, ਡੇਰਾ ਮੁਖੀ ਵੱਲੋਂ ਸੁਪਰੀਮ ਕੋਰਟ ਤੋਂ ਸੁਣਵਾਈ ਤੇ ਰੋਕ ਲਾਉਣ ਦੀ ਮੰਗ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਵਰਜੀਨੀਆ ਵਿੱਚ ਇੱਕ ਸ਼ਾਨਦਾਰ ਅੰਤਰ ਧਰਮ ਇਕੱਠ ਹੋਇਆ, ਜਿੱਥੇ ਪਾਕਿਸਤਾਨ ਦੇ ਘੱਟ ਗਿਣਤੀ ਮੰਤਰੀ ਰਮੇਸ਼ ਸਿੰਘ ਅਰੋੜਾ ਨੂੰ ਧਾਰਮਿਕ ਸਦਭਾਵਨਾ ਤੇ ਘੱਟ ਗਿਣਤੀ ਅਧਿਕਾਰਾਂ ਵਿੱਚ ਉਹਨਾਂ ਦੇ ਯੋਗਦਾਨ ਦੇ ਲਈ ਸਨਮਾਨਿਤ ਕੀਤਾ ਗਿਆ। ਆਲ ਨੇਬਰਜ਼ ਆਰਗੇਨਾਈਜੇਸ਼ਨ ਦੁਆਰਾ ਆਯੋਜਿਤ ਇਸ ਸਮਾਗਮ ਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਈਸਾਈ ਅਤੇ ਜੈਨ ਭਾਈਚਾਰਿਆਂ ਦੇ ਆਗੂਆਂ ਨੇ ਏਕਤਾ ਅਤੇ ਸਮਾਵੇਸ਼ ਦਾ ਜਸ਼ਨ ਮਨਾਇਆ। ਪ੍ਰੋਗਰਾਮ ਦੀ ਸ਼ੁਰੂਆਤ ਆਇਸ਼ਾ ਖਾਨ ਤੇ ਸ਼ਿਕਾਇਤ ਮਸੀਹ ਨੇ ਅਮਰੀਕਾ ਤੇ ਪਾਕਿਸਤਾਨ ਦੇ ਰਾਸ਼ਟਰੀ ਗੀਤ ਨਾਲ ਸ਼ੁਰੂ ਕੀਤੀ। ਦੋਹਾਂ ਸ਼ਖਸੀਅਤਾਂ ਨੇ ਹਾਜ਼ਰੀਨ ਦਾ ਨਿੱਘਾ ਸਵਾਗਤ ਕੀਤਾ ਤੇ ਕੈਬਨਿਟ ਮੰਤਰੀ ਰਮੇਸ਼ ਸਿੰਘ ਅਰੋੜਾ ਨਾਲ ਜਾਣ ਪਛਾਣ ਕਰਵਾਈ। ਅੰਤਰ ਧਰਮ ਸਦਭਾਵਨਾ ਨੂੰ ਉਤਸ਼ਾਹਿਤ ਕਰਨ ਵਿੱਚ ਉਹਨਾਂ ਦੇ ਮਹੱਤਵਪੂਰਨ ਯਤਨਾਂ ਨੂੰ ਉਜਾਗਰ ਕੀਤਾ ਗਿਆ। ਇੱਕ ਪ੍ਰਮੁੱਖ ਪਾਕਿਸਤਾਨੀ ਈਸਾਈ ਨੇਤਾ ਇਲਿਆਸ ਮਸੀਹ ਨੇ ਸਾਰੇ ਗੁਆਂਢੀ ਸੰਸਥਾ ਦੇ ਕੰਮ ਦੀ ਸੰਖੇਪ ਜਾਣਕਾਰੀ ਪੇਸ਼ ਕੀਤੀ, ਜਿਸ ਵਿੱਚ ਪਾਕਿਸਤਾਨ ਦੇ ਪਿਆਰ ਅਤੇ ਸਹਿ-ਹੋਂਦ ਦੇ ਡੂੰਘੇ ਸੱਭਿਆਚਾਰ ਤੇ ਜ਼ੋਰ ਦਿੱਤਾ ਗਿਆ। ਉਹਨਾਂ ਨੇ ਘੱਟ ਗਿਣਤੀ ਅਧਿਕਾਰਾਂ ਦੀ ਰਾਖੀ ਲਈ ਪਾਕਿਸਤਾਨ ਦੇ ਯਤਨਾਂ ਦੀ ਪ੍ਰਸ਼ੰਸਾ ਕੀਤੀ। ਰਮੇਸ਼ ਸਿੰਘ ਅਰੋੜਾ ਦੀ ਮੰਤਰੀ ਭੂਮਿਕਾ ਨੂੰ ਇੱਕ ਚਮਕਦਾਰ ਉਦਾਹਰਣ ਵਜੋਂ ਦਰਸਾਇਆ ਗਿਆ, ਜੋ ਕਿ ਇੱਕ ਹਿਸਟਰੀ ਹੈ। 1947 ਤੋਂ ਬਾਅਦ ਪਹਿਲੀ ਵਾਰ ਘੱਟ ਗਿਣਤੀ ਕਮਿਊਨਿਟੀ ਸਿੱਖ ਨੂੰ ਕੈਬਨਿਟ ਦੇ ਵਿੱਚ ਥਾਂ ਦੇ ਕੇ ਨਵਾਜ਼ਿਆ ਗਿਆ। ਇਹ ਪੂਰੀ ਦੁਨੀਆ ਦੇ ਸਿੱਖਾਂ ਲਈ ਫਖਰ ਵਾਲੀ ਗੱਲ ਹੈ, ਜਿਸ ਦਾ ਸਿਹਰਾ ਮਰੀਅਮ ਨਵਾਜ਼, ਮੁੱਖ ਮੰਤਰੀ ਲਹਿੰਦੇ ਪੰਜਾਬ ਤੇ ਨਵਾਜ਼ ਸ਼ਰੀਫ ਪਾਰਟੀ ਸੁਪਰੀਮੋ ਨੂੰ ਜਾਂਦਾ ਹੈ। World United Guru Nanak Foundation Inc ਵੱਲੋਂ ਕੈਬਨਿਟ ਮੰਤਰੀ ਰਮੇਸ਼ ਸਿੰਘ ਅਰੋੜਾ ਨੂੰ ਇੱਕ ਵਿਸ਼ੇਸ਼ ਸਨਮਾਨ ਦਿੱਤਾ ਗਿਆ, ਜਿਸ ਦੀ ਨੁਮਾਇੰਦਗੀ ਚੇਅਰਮੈਨ ਅਮਰ ਸਿੰਘ ਮੱਲੀ, ਜਨਰਲ ਸਕੱਤਰ ਡਾਕਟਰ ਸੁਰਿੰਦਰ ਸਿੰਘ ਗਿੱਲ ਅਤੇ ਡਾਇਰੈਕਟਰ ਹਰਜੀਤ ਸਿੰਘ ਹੁੰਦਲ ਤੇ ਗਲੋਬਲ ਸਿੱਖ ਸੰਸਥਾਪਕ ਤੇ ਟਰੱਸਟੀ ਨਿਰਪ ਸਿੰਘ ਨੇ ਕੀਤੀ। ਉਹਨਾਂ ਨੂੰ ਇੱਕ ਰਸਮੀ ਤਲਵਾਰ, ਪ੍ਰਸ਼ੰਸਾ ਪੱਤਰ ਅਤੇ ਇੱਕ ਸੁੰਦਰ ਢੰਗ ਨਾਲ ਤਿਆਰ ਕੀਤੀ ਗਈ ਸ਼ਾਲ ਭੇਂਟ ਕੀਤੀ ਗਈ, ਜਿਸ ਵਿੱਚ ਘੱਟ ਗਿਣਤੀ ਅਧਿਕਾਰਾਂ ਤੇ ਅੰਤਰ ਧਰਮ ਸਹਿਯੋਗ ਪ੍ਰਤੀ ਉਹਨਾਂ ਦੇ ਅਟੁੱਟ ਸਮਰਪਣ ਨੂੰ ਸਵੀਕਾਰ ਕੀਤਾ ਗਿਆ।
ਇਸ ਮੌਕੇ ਮੰਤਰੀ ਰਮੇਸ਼ ਸਿੰਘ ਅਰੋੜਾ ਨੇ ਆਪਣੇ ਸੰਬੋਧਨ ਦੇ ਵਿੱਚ ਮਰੀਅਮ ਨਵਾਜ਼ ਦੀ ਉਹਨਾਂ ਦੀਆਂ ਸਮਾਵੇਸ਼ੀ ਨੀਤੀਆਂ ਤੇ ਪਾਕਿਸਤਾਨ ਵਿੱਚ ਘੱਟ ਗਿਣਤੀਆਂ ਲਈ ਅਟੁੱਟ ਸਮਰਥਨ ਲਈ ਸ਼ਲਾਘਾ ਕੀਤੀ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਪਾਕਿਸਤਾਨ ਵਿੱਚ ਘੱਟ ਗਿਣਤੀਆਂ ਸੁਰੱਖਿਅਤ ਅਤੇ ਸਤਿਕਾਰਯੋਗ ਮਹਿਸੂਸ ਕਰਦੀਆਂ ਨੇ। ਕਰਤਾਰਪੁਰ ਲਾਂਘੇ ਨੂੰ ਸ਼ਾਂਤੀ ਅਤੇ ਧਾਰਮਿਕ ਆਜ਼ਾਦੀ ਦੇ ਪ੍ਰਤੀਕ ਵਜੋਂ ਦਰਸਾਉਂਦੇ ਨੇ। ਉਹਨਾਂ ਨੇ ਦੁਨੀਆ ਭਰ ਦੇ ਭਾਈਚਾਰਿਆਂ ਨੂੰ ਆਪਸੀ ਸਤਿਕਾਰ ਤੇ ਸਹਿਯੋਗ ਲਈ ਇਕੱਠੇ ਕੰਮ ਕਰਨ ਦੀ ਅਪੀਲ ਕੀਤੀ। ਆਪਣੇ ਵਿਧਾਨਕ ਯੋਗਦਾਨਾਂ ਨੂੰ ਉਜਾਗਰ ਕਰਦੇ ਹੋਏ ਮੰਤਰੀ ਅਰੋੜਾ ਨੇ ਆਨੰਦ ਮੈਰਿਜ ਐਕਟ ਦੀ ਸ਼ੁਰੂਆਤ ਅਤੇ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਲਾਜ਼ਮੀ ਵਿਸ਼ਾ ਪੜ੍ਹਾਉਣ ਬਾਰੇ ਆਪਣੀ ਸਰਕਾਰ ਦੀ ਸ਼ਲਾਘਾ ਕੀਤੀ।
Sab Rang TV ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਦੋਸਤੋ, ਅੱਜ ਬਹੁਤ ਹੀ ਖੁਸ਼ੀ ਦੇ ਪਲ ਨੇ ਔਰ ਸਾਡੇ ਵਿੱਚ ਨੇ ਲਹਿੰਦੇ ਪੰਜਾਬ ਦੇ ਕੈਬਨਿਟ ਮੰਤਰੀ ਰਮੇਸ਼ ਸਿੰਘ ਜੀ ਅਰੋੜਾ, ਜਿਨ੍ਹਾਂ ਨੂੰ ਅਸੀਂ ਖਾਲਸਾ ਨਾਂ ਨਾਲ ਵੀ ਸੰਬੋਧਨ ਕਰਦੇ ਹਾਂ, ਕਿਉਂਕਿ ਸਰਦਾਰਾਂ ਦੀ ਪਰਸਨੈਲਿਟੀ ਬਣਦੀ ਤਾਂ ਆ ਜੇ ਖਾਲਸਾ ਉਹਨਾਂ ਨੂੰ ਕਿਹਾ ਜਾਏ ਤੇ। ਅਰੋੜਾ ਸਾਹਿਬ, ਤੁਹਾਡਾ ਵਾਸ਼ਿੰਗਟਨ DC ਆਉਣ ਤੇ ਬਹੁਤ ਬਹੁਤ ਸਵਾਗਤ ਹੈ, ਸਪੈਸ਼ਲੀ ਵਰਜੀਨੀਆ 'ਚ। ਔਰ ਤੁਹਾਡੇ ਆਉਣ ਨਾਲ ਭਾਰਤ ਦੇ ਸਿੱਖ ਜਿਹੜੇ ਨੇ, ਪੰਜਾਬ ਦੇ ਸਿੱਖ, ਉਹ ਵੀ ਬਾਗੋ ਬਾਗ ਨੇ, ਕਿਉਂਕਿ ਸਾਨੂੰ ਬੜਾ ਮਾਣ ਹੈ ਕਿ ਪਾਕਿਸਤਾਨ ਮੁਸਲਿਮ ਕੰਟਰੀ ਹੋਣ ਦੇ ਬਾਵਜੂਦ ਵੀ ਸਭ ਧਰਮਾਂ ਦਾ ਸਤਿਕਾਰ ਹੁੰਦਾ ਹੈ ਔਰ ਸਰਦਾਰ ਹੋਣ ਦੇ ਨਾਤੇ ਤੁਹਾਨੂੰ ਐਡਾ ਉੱਚਾ ਅਹੁਦਾ ਦਿੱਤਾ ਗਿਆ। ਅਸੀਂ ਖੁਦ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ। ਜਿਵੇਂ ਕਿ ਪਿਛਲੇ ਤੁਹਾਡੇ ਅਸੈਂਬਲੀ ਸੈਸ਼ਨ ਦੇ ਦੌਰਾਨ ਤੁਸੀਂ ਇੱਕ ਮਤਾ ਲਿਆਂਦਾ ਸੀਗਾ ਪੰਜਾਬੀ ਨੂੰ ਸੈਕੰਡ ਭਾਸ਼ਾ ਲਾਗੂ ਕਰਾਉਣ ਦਾ, ਅਨਾਉਂਸ ਹੋ ਗਿਆ। ਸ਼ਾਇਦ ਸਾਡਾ ਪਹਿਲਾ ਚੈਨਲ ਸੀਗਾ ਜਿਹਨੇ ਇਸ ਖਬਰ ਨੂੰ ਨਸ਼ਰ ਕੀਤਾ ਸੀਗਾ US ਵਿੱਚ ਬੈਠਿਆਂ। ਔਰ ਉਹ ਪ੍ਰਕਿਰਿਆ ਕਿੰਨੀ ਕੁ ਹੁਣ ਤੱਕ ਸਿਰੇ ਚੜ੍ਹੀ ਆ, ਕਦੋਂ ਉਹ ਜਿਹੜਾ ਕਿ ਸਬਜੈਕਟ ਸਕੂਲਾਂ ਦੇ ਵਿੱਚ ਲਾਗੂ ਕਰਨ ਬਾਰੇ ਸੋਚ ਰਹੇ ਆ?
ਇੱਕ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਆਪਣੀ ਅਮਰੀਕਾ 'ਚ ਵਸਣ ਵਾਲੀ ਪੂਰੀ ਸਿੱਖ ਸੰਸਥਾਵਾਂ ਦਾ, ਸਭ ਦਾ ਸ਼ੁਕਰੀਆ ਅਦਾ ਕਰਦਾ। ਜਿਸ ਤਰੀਕੇ ਨਾਲ ਜਿਸ ਦਿਨ ਦਾ ਮੈਂ ਵਾਸ਼ਿੰਗਟਨ DC ਪੁੱਜਿਆ, ਜਿਹੜਾ ਮੇਰੇ ਸਿੱਖ ਭੈਣਾਂ ਭਰਾਵਾਂ ਨੇ ਮਾਣ ਸਨਮਾਨ ਬਖਸ਼ਿਆ, ਮੈਂ ਸਭ ਦਾ ਧੰਨਵਾਦ ਕਰਦਾ। ਤੁਹਾਡਾ, ਡਾਕਟਰ ਸੁਰਿੰਦਰ ਸਿੰਘ ਸਾਹਿਬ ਦਾ, ਢੀਂਡਸਾ ਸਾਹਿਬ ਦਾ, ਰਾਜਵੰਤ ਸਿੰਘ ਜੀ ਦਾ, ਬਾਕੀ ਸਭ ਦਾ ਫਰਦਰ ਫਰਦਰ ਸ਼ੁਕਰੀਆ ਅਦਾ ਕਰਦਾ। ਫਿਰ ਉਸ ਤੋਂ ਬਾਅਦ ਜਿਹੜੇ ਮੇਰੇ ਮੁਸਲਮਾਨ ਭਰਾ ਨੇ, ਜਿਹੜੇ ਪਾਕਿਸਤਾਨ ਤੋਂ ਆ ਕੇ ਇੱਥੇ ਆਬਾਦ ਨੇ, ਵਸਪਾਨ ਸਾਹਿਬ ਨੇ, ਹੋਰ ਬਹੁਤ ਸਾਰੇ ਵੀਰਾਂ ਨੇ ਕੀਤਾ। ਫਿਰ ਜਿਹੜੀ ਮਸੀਹ ਕੌਮ ਜਿਹੜੀ ਸਾਡੀ ਪਾਕਿਸਤਾਨ ਤੋਂ ਇੱਥੇ ਆਈ ਹੈ, ਅੱਜ ਅਸੀਂ ਆਏ ਹਾਂ ਪਾਸਟਰ ਸਾਹਿਬ ਕੋਲ, ਪਾਸਟਰ ਸਾਹਿਬ ਨੇ ਬਹੁਤ ਅੱਛਾ ਆਪਣਾ ਇੰਤਜ਼ਾਮ ਕੀਤਾ। ਸੋ ਮੈਂ ਤੁਹਾਡਾ ਸਭ ਦਾ ਸ਼ੁਕਰੀਆ ਅਦਾ ਕਰਦਾ। ਦੇਖੋ, ਪਾਕਿਸਤਾਨ ਦੀ ਧਰਤੀ ਬੜੀ ਨਿੱਘੀ ਧਰਤੀ ਹੈ ਔਰ ਖਾਸ ਕਰ ਸਿੱਖ ਧਰਮ ਦੀ ਬੁਨਿਆਦ ਉੱਥੇ ਹੈ। ਤੁਸੀਂ ਪੰਜਾਬੀ ਦੀ ਗੱਲ ਕਰ ਰਹੇ ਹੋ, ਨਾ ਸਿਰਫ ਪੰਜਾਬੀ, ਅਸੀਂ ਸਿੱਖ ਮੈਰਿਜ ਐਕਟ ਪਾਸ ਕਰਕੇ ਪਹਿਲਾ ਜਿਹੜਾ ਮੁਲਕ ਬਣਿਆ ਔਰ ਪੰਜਾਬ ਪਹਿਲਾ ਸੂਬਾ ਬਣਿਆ। ਬੀਤੇ ਦਿਨਾਂ ਅਸੀਂ ਹਿੰਦੂ ਮੈਰਿਜ ਐਕਟ ਵੀ ਪਾਸ ਕੀਤਾ। ਸੋ ਜਿੰਨੇ ਮੁੱਦੇ ਸਨ, ਅਸੀਂ ਉਹਨਾਂ ਮੁੱਦਿਆਂ ਤੇ ਦਿਨ ਰਾਤ ਕੰਮ ਕਰ ਰਹੇ ਹਾਂ। ਮੈਂ ਹੁਣੀ ਜਿਸ ਤਰ੍ਹਾਂ ਆਪਣੀ ਸਪੀਚ ਵਿੱਚ ਵੀ ਦੱਸਿਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹੈ, ਮੁਹੱਬਤ ਔਰ ਪਿਆਰ ਦਾ ਲਾਂਘਾ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੀ ਇੱਕ ਬੜੀ ਲੰਬੀ ਆਸ ਸੀ, ਉਮੰਗ ਸੀ ਔਰ ਸੰਗਤਾਂ ਦੀ ਬੜੀ ਲੰਬੀ ਅਰਦਾਸ ਸੀ, ਉਹ ਲਾਂਘਾ ਅਸੀਂ ਖੋਲ੍ਹਿਆ ਔਰ ਇਸ ਵਕਤ ਉਸ ਲਾਂਘੇ ਦੇ ਰਾਹੀਂ ਸੰਗਤਾਂ ਦਰਸ਼ਨਾਂ ਵਾਸਤੇ ਆਉਂਦੀਆਂ ਹਨ। ਔਰ ਚੀਫ ਮਿਨਿਸਟਰ ਪੰਜਾਬ ਨੇ ਹੁਣੇ ਰੀਸੈਂਟਲੀ ਜਿਹੜੇ 40 ਤੋਂ ਜ਼ਿਆਦਾ ਇਤਿਹਾਸਕ ਸਥਾਨ ਨੇ, ਉਹਨਾਂ ਦੀ ਵੀ ਕੰਜ਼ਰਵੇਸ਼ਨ, ਰੈਸਟੋਰੇਸ਼ਨ ਤੇ ਅਸੀਂ ਕੰਮ ਕਰ ਰਹੇ ਹਾਂ। ਤੁਹਾਡੇ ਚੈਨਲ ਦੇ ਰਾਹੀਂ ਮੈਂ ਅਮਰੀਕਾ 'ਚ ਵਸਣ ਵਾਲੀ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਅਸੀਂ ਪਾਕਿਸਤਾਨ ਦੇ ਵਿੱਚ ਜਿਹੜੇ ਗੁਰਧਾਮ ਨੇ, ਉਹਨਾਂ ਦੀ ਕਾਰ ਸੇਵਾ ਆਰੰਭ ਕੀਤੀ ਹੈ। ਆਓ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਾਰ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਓ ਔਰ ਜਿਹੜਾ ਤੁਹਾਡਾ ਸਿੱਖ ਵਿਰਸਾ ਪਾਕਿਸਤਾਨ 'ਚ ਮੌਜੂਦ ਹੈ, ਉਸ ਵਿਰਸੇ ਨੂੰ ਸੰਭਾਲੋ। ਪਾਕਿਸਤਾਨ ਦਾ ਤੇ ਸਿੱਖ ਦਾ ਰਿਸ਼ਤਾ ਨਹੁੰ ਤੇ ਮਾਸ ਦਾ ਰਿਸ਼ਤਾ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਸਿੱਖ ਪਾਕਿਸਤਾਨ ਨਾਲ ਜੁੜੇ। ਬਹੁਤ ਸਾਰੀਆਂ ਸਾਜ਼ਿਸ਼ਾਂ ਰਚਾਈਆਂ ਜਾ ਰਹੀਆਂ ਹਨ, ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਜਾ ਰਹੀਆਂ ਹਨ ਕਿ ਕਿਸੇ ਤਰੀਕੇ ਨਾਲ ਸਿੱਖ ਨੂੰ ਪਾਕਿਸਤਾਨ ਤੋਂ ਦੂਰ ਕੀਤਾ ਜਾਏ, ਲੇਕਿਨ ਮੈਂ ਸ਼ਾਬਾਸ਼ੀ ਕਹਿੰਦਾ ਆਪਣੇ ਸਿੱਖ ਧਰਮ ਦੇ ਮੰਨਣ ਵਾਲਿਆਂ ਨੂੰ ਕਿ ਉਹ ਪਾਕਿਸਤਾਨ ਦੇ ਨਾਲ ਜੁੜੇ ਨੇ। ਔਰ ਜਿਹੜੇ ਤੁਹਾਡੇ ਚਾਹੇ ਪੰਜਾਬੀ ਦਾ ਵਿਸ਼ਾ ਹੈ, ਚਾਹੇ ਉਹ ਗੁਰਧਾਮਾਂ ਦੀ ਸੇਵਾ ਸੰਭਾਲ ਹੈ, ਚਾਹੇ ਉਹ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਪਾਕਿਸਤਾਨ ਔਰ ਖਾਸ ਕਰ ਪੰਜਾਬ ਦੀ ਸਰਕਾਰ, ਚੀਫ ਮਿਨਿਸਟਰ ਪੰਜਾਬ ਇੱਕੋ ਗੱਲ ਕਰਦੀ ਹੈ ਕਿ ਮੈਂ ਚਾਹੁੰਦੀ ਹਾਂ ਕਿ ਪੰਜਾਬ ਦੇ ਵਿੱਚ ਅਕਲੀਅਤ ਮਹਿਫੂਜ਼ ਹੋਵੇ ਜੀ।
ਅਰੋੜਾ ਸਾਹਿਬ, ਜਿਵੇਂ ਕਰਤਾਰਪੁਰ ਸਾਹਿਬ ਦਾ ਲਾਂਘਾ ਆ ਔਰ ਇੰਡੀਆ ਤੋਂ, ਭਾਰਤ ਤੋਂ ਬੜੇ ਸ਼ਰਧਾਲੂ ਜਿਹੜੇ ਨੇ ਉਸ ਆਪਣੇ ਮੱਕੇ ਨੂੰ ਸਜਦਾ ਕਰਨ ਵਾਸਤੇ ਜਾਂਦੇ ਆ, ਉੱਥੇ 20 ਡਾਲਰ ਦੀ ਫੀਸ ਜਿਹੜੀ ਆ, ਕੀ ਉਹ ਐਸਾ ਸਬਜੈਕਟ ਚੇਂਜ ਹੋ ਸਕਦਾ ਕਿ 20 ਡਾਲਰ ਦੀ ਬਜਾਏ ਇੰਡੀਅਨ ਕਰੰਸੀ ਨੂੰ ਐਕਸੈਪਟ ਕੀਤਾ ਜਾਏ ਤੇ ਜਿਹੜਾ ਉੱਥੇ ਲਾਂਘਾ ਜਿਹੜਾ ਵਾ ਜਾ ਕੇ ਆਪਣੇ ਗੁਰੂ ਧਾਮ
ਦੇਖੋ, ਉਹ ਬਹੁਤ ਸਾਰੀਆਂ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਉਹ ਇਸ ਟਾਈਮ ਅਗਰ ਕਰੰਸੀ ਲੈ ਕੇ ਵੀ ਆਉਂਦੇ ਤਾਂ ਉੱਥੇ ਖੜ੍ਹੇ ਹੀ ਉਹ ਡਾਲਰ ਕਰਕੇ ਚੇਂਜ ਕਰ ਲੈਂਦੇ ਨੇ। ਪਰ ਮੇਰਾ ਖਿਆਲ ਆ ਜਿਹੜਾ ਸਿੱਖ ਜਿਹਦੇ ਅੰਦਰ ਤੜਪ ਹੈ, ਜਿਹਦੇ ਅੰਦਰ ਪਿਆਸ ਹੈ, ਉਹ ਇਹ ਨਹੀਂ ਦੇਖਦਾ ਕਿ 20 ਡਾਲਰ ਹੈ ਜਾਂ 20,000 ਡਾਲਰ ਹੈ, ਉਹ ਤਾਂ ਮੱਥਾ ਟੇਕਣ ਜਾਂਦਾ ਹੈ। ਔਰ ਇਹ ਇੱਕ ਬਾਰਡਰ ਫੀਸ ਰੱਖੀ ਹੋਈ ਹੈ, ਬਟ ਅਸੀਂ ਇਸ ਤੇ ਵੀ ਕਰ ਰਹੇ ਹਾਂ ਕਿ ਅਸੀਂ ਇਸ ਫੀਸ ਨੂੰ ਰੈਸ਼ਨਲਾਈਜ਼ ਕਰੀਏ ਕਿ ਕਿਸ ਤਰੀਕੇ ਨਾਲ ਇਸ ਫੀਸ ਤੇ, ਅਗਰ ਫੀਸ ਦੀ ਵਜ੍ਹਾ ਤੋਂ ਸੰਗਤ ਨਹੀਂ ਆ ਰਹੀ ਤੇ ਇਸ ਨੂੰ ਰੈਸ਼ਨਲਾਈਜ਼ ਕਰੀਏ, ਤਾਂ ਕਿ ਸਾਡਾ ਮਕਸਦ ਅਲਟੀਮੇਟਲੀ ਇੱਕੋ ਹੈ ਕਿ ਅਸੀਂ ਕਰਤਾਰਪੁਰ ਸਾਹਿਬ ਦੇ ਉਸ ਲਾਂਘੇ ਦੇ ਰਾਹੀਂ ਉਹ ਸੰਗਤਾਂ ਜਿਨ੍ਹਾਂ ਦੇ ਅੰਦਰ ਤਾਂਘ ਹੈ, ਪਿਆਸ ਹੈ, ਤੜਪ ਹੈ, ਉਹਨਾਂ ਨੂੰ ਕਰਤਾਰਪੁਰ ਸਾਹਿਬ ਦੇ ਨਾਲ ਜੋੜਿਆ ਜਾਏ, ਤਾਂ ਕਿ ਜਿਹੜੀਆਂ ਉਹ ਅਰਦਾਸਾਂ ਇੱਕ ਲੰਬੇ ਸਮੇਂ ਤੋਂ ਕਰ ਰਹੇ, ਉਹਨਾਂ ਦੀਆਂ ਅਰਦਾਸਾਂ ਪੂਰੀਆਂ ਹੋਣ।
ਅਸੀਂ ਬਹੁਤ ਬਹੁਤ ਤੁਹਾਡਾ thank you ਅਦਾ ਕਰਦੇ ਹਾਂ ਅਰੋੜਾ ਸਾਹਿਬ, ਤੁਸੀਂ ਆਏ ਔਰ ਬਹੁਤ ਵਧੀਆ ਤੇ ਬਹੁਤ ਪਿਆਰੀਆਂ ਤੇ ਮਿੱਠੀਆਂ ਗੱਲਾਂ ਕਰਦੇ ਹੋ। ਰੱਬ ਤੁਹਾਨੂੰ ਖੁਸ਼ ਰੱਖੇ। ਦੋਸਤੋ, ਵੇਖਦੇ ਰਹਿਣਾ Sab Rang TV.
ਸਾਡੇ ਨਾਲ ਅੱਜ ਅਨਵਰ ਕਾਜ਼ਮੀ ਹੈ, ਜਿਹੜੇ ਕਿ ਆਲ ਨੇਬਰ ਦੇ ਕਰਤਾ ਧਰਤਾ ਹੈ, ਜਿਨ੍ਹਾਂ ਨੇ ਆਪਣੀ ਟੀਮ ਦੇ ਨਾਲ ਅੱਜ ਰਮੇਸ਼ ਸਿੰਘ ਅਰੋੜਾ, ਜਿਹੜੇ ਕਿ ਮਾਈਨੋਰਟੀ ਵੱਲੋਂ 1947 ਤੋਂ ਬਾਅਦ ਪਹਿਲੀ ਵਾਰ ਕੈਬਨਿਟ ਮੰਤਰੀ ਬਣੇ ਆ, ਉਹਨਾਂ ਦੇ ਆਨਰ ਵਿੱਚ ਅੱਜ ਮੀਟ ਐਂਡ ਗ੍ਰੀਟ ਕੀਤਾ ਹੈ। ਸੋ ਅਨਵਰ ਕਾਜ਼ਮੀ ਜੀ, ਕੀ ਕਹਿਣਾ ਚਾਹੋਗੇ ਅੱਜ ਇਸ ਫੰਕਸ਼ਨ ਬਾਰੇ?
पहले तो मैं SAB RANG TV का शुक्रिया अदा करूंगा कि वो हर प्रोग्राम में आते हैं, चाहे वो क्रिश्चियन का हो, चाहे सिख का हो, चाहे मुस्लिम्स का हो। ये एक बहुत बड़ी बात होती है और यही प्यार मोहब्बत है। आज अरोड़ा साहब यहाँ पर तशरीफ़ लाए हैं तो उनके सिलसिले में हमने यहाँ पर एक डिनर का अहतमाम किया और ये बड़ी खुशी की बात है कि एक सिख भाई हमारा पाकिस्तान का वज़ीर बना, जो पाकिस्तान की हिस्ट्री है। तो हमें बड़ा खुशी है और बड़ा प्राउड करते हैं पाकिस्तान पर और सिख कम्युनिटी पर। सिख कम्युनिटी बहुत काम करती है माशाअल्लाह, यहाँ पर भी, पाकिस्तान में भी, और हम इनके बहुत शुक्रगुजार हैं, ख़ास तौर से हमारे डॉक्टर गिल साहब और जितने भी लोग यहाँ पर हैं उनका बहुत शुक्रगुजार हैं। Thank you once again Sabrang TV, thank you very much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। My name is Amar Singh Malli, Chairman, World United Guru Nanak Foundation, USA। ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ। ਰਮੇਸ਼ ਸਿੰਘ ਅਰੋੜਾ, ਜਿਹੜੇ ਮਿਨਾਰਟੀ ਦੇ ਮਿਨਿਸਟਰ ਨੇ ਪਾਕਿਸਤਾਨ ਪੰਜਾਬ ਤੋਂ, ਉਹ ਇੱਥੇ ਆਏ ਨੇ। ਸਾਨੂੰ ਸਭ ਤੋਂ ਜ਼ਿਆਦਾ ਇਹ ਖੁਸ਼ੀ ਹੋਈ ਹੈ ਕਿ ਇਹਨਾਂ ਨੇ ਸਾਡੇ ਨਾਲ ਕਰਤਾਰਪੁਰ ਮਾਰਗ ਦਾ ਕੰਮ ਕੀਤਾ ਸੀ ਸਾਡੀ ਕਮੇਟੀ ਦੇ ਨਾਲ ਤੇ ਮਾਰਗ ਖੋਲ੍ਹਿਆ ਸੀ। ਉਹਦੇ ਲਈ ਇਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ। ਹੁਣ ਜਿਹੜੇ ਪਾਕਿਸਤਾਨ ਦੇ ਵਿੱਚ ਪੰਜਾਬੀ ਨੂੰ ਲਾਗੂ ਕਰ ਰਹੇ ਨੇ ਪੰਜਾਬ ਦੇ ਵਿੱਚ, that's a big thing.
Hello ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਆਇਸ਼ਾ ਖਾਨ ਹੈ, ਮੇਰਾ ਤਾਲੁਕ ਨੈਂਸੀ ਹੈ। ਅੱਜ ਆਲ ਨੇਬਰ ਦੇ ਜ਼ਰੀਏ ਜਿਹੜੇ ਪਾਕਿਸਤਾਨ ਤੋਂ ਇੱਕ ਸੈਨੇਟਰ ਆਏ ਨੇ, ਰਮੇਸ਼ ਅਰੋੜਾ ਜੀ, ਜੋ ਕਿ ਸਾਡੇ ਸਾਰਿਆਂ ਵਾਸਤੇ ਇੱਕ ਪ੍ਰਾਈਡ ਨੇ ਸਾਡਾ ਤੇ ਸਾਨੂੰ ਉਹਨਾਂ ਤੇ ਬੜਾ ਫਖਰ ਹੈ। ਮੈਸੇਜ ਜੋ ਹੈ, ਉਹਨਾਂ ਦੀ ਜਿਹੜੀ ਕੋਸ਼ਿਸ਼ ਹੈ, ਉਹ ਜੋ ਸਾਡੀ ਸਭ ਦੀ ਕੋਸ਼ਿਸ਼ ਹੈ ਕਿ ਹਿੰਦੂ ਭਾਈਚਾਰਾ ਜੇ ਸਿੱਖ ਭਾਈਚਾਰਾ ਹੋਏ ਤੇ ਮੁਸਲਮਾਨ ਭਾਈਚਾਰਾ, ਅਸੀਂ ਸਾਰੇ ਇੱਕ ਨੇ ਤੇ ਇਹ ਸਰਹੱਦਾਂ ਦੀ ਜਿਹੜੀ ਦੂਰੀ ਹੈ, ਇਹ ਸਾਨੂੰ ਮਿਲ ਕੇ ਖਤਮ ਕਰਨੀ ਚਾਹੀਦੀ ਹੈ ਤੇ ਸਾਨੂੰ ਪੀਸ ਦਾ, ਅਮਨ ਦਾ, ਪਿਆਰ ਮੁਹੱਬਤ ਦਾ ਪੈਗਾਮ ਦੇਣਾ ਚਾਹੀਦਾ ਹੈ। ਤੇ ਸਾਡੇ ਸਾਰਿਆਂ ਵੱਲੋਂ ਤੁਹਾਡੇ ਸਾਰਿਆਂ ਨੂੰ, ਜਿੱਥੇ ਵੀ ਮੇਰੀ ਆਵਾਜ਼ ਜਾ ਰਹੀ ਹੈ, ਅਮਨ ਤੇ ਪਿਆਰ ਦਾ ਪੈਗਾਮ।
ਆਸਟ੍ਰੇਲੀਆ ਦੇ ਸਿਡਨੀ 'ਚ ਇੱਕ ਭਿਆਨਕ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ 19 ਸਾਲਾ ਗਰਭਵਤੀ ਮੈਡੀਕਲ ਵਿਦਿਆਰਥਣ ਅਰਨੀਮਾ ਹਯਾਤ ਦਾ ਉਸਦੇ ਹੀ ਪਤੀ ਮਿਰਾਜ ਜ਼ਫਰ ਵੱਲੋਂ ਬੇਰਹਿਮੀ ਨਾਲ ਉਸਦਾ ਕਤਲ ਕਰ ਦਿੱਤਾ ਗਿਆ ਹੈ। ਪਹਿਲਾਂ ਉਸਨੇ ਉਸਦਾ ਗਲਾ ਘੁੱਟਿਆ, ਫਿਰ ਉਸਦੀ ਲਾਸ਼ ਨੂੰ ਤੇਜ਼ਾਬ ਨਾਲ ਭਰੇ ਬਾਥ ਟੱਬ ਦੇ ਵਿੱਚ ਪਾ ਦਿੱਤਾ। ਜਦੋਂ ਪੁਲਿਸ ਪਹੁੰਚੀ ਤਾਂ ਫਲੈਟ ਦੇ ਵਿੱਚ ਤੇਜ਼ਾਬ ਦੀ ਤੇਜ਼ ਬਦਬੂ ਆ ਰਹੀ ਸੀ। ਅਦਾਲਤ ਨੇ ਇਸ ਵਹਿਸ਼ੀਆਨਾ ਜੁਰਮ ਦੇ ਲਈ ਮਿਰਾਜ ਨੂੰ 16 ਸਾਲ ਦੀ ਗੈਰ ਪੈਰੋਲ ਮਿਆਦ ਸਮੇਤ 21 ਸਾਲ 6 ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਹੈ। ਅਰਨੀਮਾ ਮਹਿਜ਼ 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਰਿਵਾਰ ਨਾਲ ਬੰਗਲਾਦੇਸ਼ ਤੋਂ ਆਸਟ੍ਰੇਲੀਆ ਸ਼ਿਫਟ ਹੋ ਗਈ ਸੀ। ਉਸਨੇ ਇੱਕ ਡਾਕਟਰ ਬਣਨ ਦਾ ਸੁਪਨਾ ਦੇਖਿਆ ਤੇ ਪੱਛਮੀ ਸਿਡਨੀ ਯੂਨੀਵਰਸਿਟੀ ਦੇ ਵਿੱਚ ਮੈਡੀਕਲ ਦੀ ਪੜ੍ਹਾਈ ਕਰ ਰਹੀ ਸੀ। ਮਾਤਾ-ਪਿਤਾ ਨੇ ਉਸ ਦੀ ਪੜ੍ਹਾਈ ਲਈ ਦਿਨ ਰਾਤ ਮਿਹਨਤ ਕੀਤੀ, ਜਦਕਿ ਅਰਨਿਮਾ ਖੁਦ ਪਾਰਟ ਟਾਈਮ ਨੌਕਰੀ ਕਰ ਰਹੀ ਸੀ। ਜਾਂਚ ਤੋਂ ਪਤਾ ਲੱਗਿਆ ਕਿ ਕਤਲ ਤੋਂ ਪਹਿਲਾਂ ਮਿਰਾਜ ਨੇ ਗੂਗਲ ਤੇ ਸਰਚ ਕੀਤਾ ਸੀ ਕਿ ਕੀ ਹਾਈਡਰੋਕਲੋਰਿਕ ਐਸਿਡ ਚਮੜੀ ਨੂੰ ਸਾੜ ਸਕਦਾ ਹੈ। ਕਤਲ ਕਰਨ ਤੋਂ ਬਾਅਦ ਉਹ ਇੱਕ ਸਟੋਰ ਦੇ ਵਿੱਚ ਗਿਆ ਤੇ ਪਹਿਲਾਂ 20 ਲੀਟਰ ਅਤੇ ਫਿਰ ਉਸਨੇ 80 ਲੀਟਰ ਹਾਈਡਰੋਕਲੋਰਿਕ ਐਸਿਡ ਖਰੀਦਿਆ। ਉਹ 20 ਘੰਟੇ ਤੱਕ ਫਰਾਰ ਰਿਹਾ, ਫਿਰ ਖੁਦ ਨੂੰ ਉਸਨੇ ਪੁਲਿਸ ਦੇ ਹਵਾਲੇ ਕਰ ਦਿੱਤਾ। ਮਿਰਾਜ ਜ਼ਫਰ ਨੇ ਹੱਤਿਆ ਦਾ ਗੁਨਾਹ ਕਬੂਲ ਕਰ ਲਿਆ ਹੈ। ਅਦਾਲਤ ਨੇ ਉਸ ਨੂੰ 21 ਸਾਲ 6 ਮਹੀਨੇ ਦੀ ਸਜ਼ਾ ਸੁਣਾਈ ਹੈ, ਜਿਸ ਵਿੱਚ 16 ਸਾਲ ਬਿਨਾਂ ਪੈਰੋਲ ਦੀ ਮਿਆਦ ਸ਼ਾਮਿਲ ਹੈ। ਟਰੂਡੋ ਨੇ ਮੰਨੀਆਂ ਟਰੰਪ ਦੀਆਂ ਸ਼ਰਤਾਂ, 1.3 ਬਿਲੀਅਨ ਡਾਲਰ ਦੀ ਸਰਹੱਦੀ ਯੋਜਨਾ ਦਾ ਕੀਤਾ ਐਲਾਨ। ਜੀ ਹਾਂ, ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਕਿ ਕੈਨੇਡਾ 1.3 ਬਿਲੀਅਨ ਡਾਲਰ ਦੀ ਸਰਹੱਦੀ ਯੋਜਨਾ ਲਾਗੂ ਕਰੇਗਾ, ਜਿਸ ਦਾ ਉਦੇਸ਼ ਅਮਰੀਕਾ ਵਿੱਚ ਫੈਂਟਾਨਿਲ ਦੀ ਪ੍ਰਵਾਹ ਨੂੰ ਰੋਕਣਾ ਹੈ। ਬਦਲੇ ਦੇ ਵਿੱਚ ਟਰੰਪ ਨੇ ਕਿਹਾ ਹੈ ਕਿ ਉਹ ਯੋਜਨਾ ਦੇ ਲਾਗੂ ਹੋਣ ਤੋਂ ਬਾਅਦ 30 ਦਿਨਾਂ ਦੇ ਲਈ ਕੈਨੇਡੀਅਨ ਸਮਾਨ ਤੇ ਟੈਰਿਫ ਨੂੰ ਰੋਕ ਦੇਣਗੇ। ਟਰੰਪ ਨੇ ਟਰੁੱਥ ਸੋਸ਼ਲ ਤੇ ਕਿਹਾ ਕਿ ਕੈਨੇਡਾ ਇਹ ਯਕੀਨੀ ਬਣਾਉਣ ਲਈ ਸਹਿਮਤ ਹੋ ਗਿਆ ਹੈ ਕਿ ਸਾਡੀ ਉੱਤਰੀ ਸਰਹੱਦ ਸੁਰੱਖਿਅਤ ਰਹੇਗੀ ਅਤੇ ਫੈਂਟਾਨਿਲ ਵਰਗੇ ਨਸ਼ਿਆਂ ਦੇ ਪ੍ਰਵਾਹ ਨੂੰ ਰੋਕੇਗਾ, ਜਿਸ ਨਾਲ ਸਾਡੇ ਦੇਸ਼ ਵਿੱਚ ਲੱਖਾਂ ਅਮਰੀਕੀਆਂ ਦੀ ਮੌਤ ਹੋ ਰਹੀ ਹੈ। ਉਧਰ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਹੁਣ ਸਿਆਸਤ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਨਜ਼ਰ ਆ ਰਹੇ ਨੇ। ਜੀ ਹਾਂ, ਬਲਕੌਰ ਸਿੰਘ ਦਿੱਲੀ ਵਿੱਚ ਹੋ ਰਹੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਚੋਣ ਪ੍ਰਚਾਰ ਕਰਦੇ ਨਜ਼ਰ ਆਏ। ਉਹਨਾਂ ਨਾਲ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਮੌਜੂਦ ਰਹੇ। ਰਾਜਾ ਵੜਿੰਗ ਨੇ ਆਪਣੇ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਦੇ ਹੋਏ ਬਲਕੌਰ ਸਿੰਘ ਦੀ ਵੀਡੀਓ ਵੀ ਸਾਂਝੀ ਕੀਤੀ ਹੈ। ਬਲਕੌਰ ਸਿੰਘ ਵਾਲੀ ਕਾਰ 'ਚ ਸਿੱਧੂ ਮੂਸੇਵਾਲਾ ਦਾ ਗੀਤ ਵੱਜਿਆ ਤੇ ਉਹ ਕਾਂਗਰਸੀ ਉਮੀਦਵਾਰ ਲਈ ਵੋਟਾਂ ਮੰਗ ਰਹੇ ਸਨ। ਕਾਂਗਰਸ ਵੀ ਦਿੱਲੀ ਚੋਣਾਂ 'ਚ ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਦੇ ਨਾਂ ਤੇ ਵੋਟਾਂ ਇਕੱਠੀਆਂ ਕਰਨ 'ਚ ਲੱਗੀ ਰਹੀ। ਜਾਣਕਾਰੀ ਦੇ ਮੁਤਾਬਿਕ ਬਲਕੌਰ ਸਿੰਘ ਨੇ ਦਿੱਲੀ ਦੇ ਕਸਤੂਰਬਾ ਗਾਂਧੀ ਨਗਰ ਤੋਂ ਕਾਂਗਰਸੀ ਉਮੀਦਵਾਰ ਅਭਿਸ਼ੇਕ ਦੱਤ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਕਾਂਗਰਸ ਨੇ ਮੂਸੇਵਾਲਾ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਮਾਨਸਾ ਤੋਂ ਵੀ ਮੈਦਾਨ 'ਚ ਉਤਾਰਿਆ ਸੀ। ਕਾਂਗਰਸ ਨਾਲ ਨੇੜਤਾ ਕਾਰਨ ਬਲਕੌਰ ਸਿੰਘ ਅਕਸਰ ਰਾਹੁਲ ਗਾਂਧੀ ਨੂੰ ਵੀ ਮਿਲਦੇ ਰਹਿੰਦੇ ਨੇ। ਦੱਸ ਦਈਏ ਕਿ ਦਿੱਲੀ ਵਿਧਾਨ ਸਭਾ ਚੋਣਾਂ ਲਈ ਚੋਣ ਪ੍ਰਚਾਰ ਸੋਮਵਾਰ ਯਾਨੀ ਕਿ 3 ਫਰਵਰੀ ਬੀਤੇ ਦਿਨੀ ਸ਼ਾਮ 5 ਵਜੇ ਤੱਕ ਹੀ ਸੀ। ਕੌਮੀ ਰਾਜਧਾਨੀ ਦੇ ਵਿੱਚ 2013 ਤੱਕ 15 ਸਾਲ ਸੱਤਾ 'ਚ ਰਹੀ ਕਾਂਗਰਸ ਪਿਛਲੀਆਂ ਦੋ ਚੋਣਾਂ 'ਚ ਇੱਕ ਵੀ ਸੀਟ ਨਹੀਂ ਜਿੱਤ ਸਕੀ। ਇਸ ਲਈ ਉਹ ਜ਼ਮੀਨੀ ਪੱਧਰ ਤੇ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਜੀ ਤੋੜ ਕੋਸ਼ਿਸ਼ ਕਰ ਰਹੇ ਨੇ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। This program is sponsored by Dr. Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਬਾਲੀਵੁੱਡ ਸਟਾਰ ਅਭਿਸ਼ੇਕ ਬੱਚਨ ਅਤੇ ਐਸ਼ਵਰਿਆ ਬੱਚਨ ਦੀ ਤਰ੍ਹਾਂ ਉਹਨਾਂ ਦੀ ਧੀ ਆਰਾਧਿਆ ਬੱਚਨ ਵੀ ਲੋਕਾਂ 'ਚ ਕਾਫੀ ਮਸ਼ਹੂਰ ਹੈ। ਉਹ ਅਕਸਰ ਐਸ਼ਵਰਿਆ ਰਾਏ ਨਾਲ ਕਿਸੇ ਨਾ ਕਿਸੇ ਇਵੈਂਟ 'ਚ ਨਜ਼ਰ ਆਉਂਦੀ ਹੈ। ਉਸਨੇ ਦਿੱਲੀ ਹਾਈ ਕੋਰਟ 'ਚ ਨਵੀਂ ਅਰਜ਼ੀ ਦਾਇਰ ਕੀਤੀ ਹੈ। ਜੀ ਹਾਂ, ਨਵੀਂ ਅਰਜ਼ੀ ਤੇ ਦਿੱਲੀ ਹਾਈ ਕੋਰਟ ਨੇ ਗੂਗਲ, ਬਾਲੀਵੁੱਡ ਟਾਈਮ ਤੇ ਹੋਰ ਵੈਬਸਾਈਟਸ ਨੂੰ ਨੋਟਿਸ ਭੇਜਿਆ ਹੈ। ਇਸ ਮਾਮਲੇ ਦੀ ਅਗਲੀ ਸੁਣਵਾਈ 17 ਮਾਰਚ ਨੂੰ ਹੋਵੇਗੀ। ਇਹ ਮਾਮਲਾ ਆਰਾਧਿਆ ਬੱਚਨ ਦੀ ਸਿਹਤ ਨੂੰ ਲੈ ਕੇ ਗਲਤ ਰਿਪੋਰਟਿੰਗ ਨਾਲ ਜੁੜਿਆ ਹੋਇਆ ਹੈ। ਆਰਾਧਿਆ ਬੱਚਨ ਦੇ ਵਕੀਲ ਨੇ ਬੀਤੇ ਦਿਨੀ ਹਾਈ ਕੋਰਟ ਨੂੰ ਦੱਸਿਆ ਕਿ ਕੁਝ ਹੋਰ ਅਪਲੋਡਰ ਅਜੇ ਵੀ ਪੇਸ਼ ਨਹੀਂ ਹੋਏ ਹਨ ਤੇ ਉਹਨਾਂ ਦੇ ਬਚਾਅ ਦਾ ਅਧਿਕਾਰ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਤੇ ਸਥਿਤ ਬੰਦ ਪਈ ਪੁਲਿਸ ਚੌਂਕੀ ਨੇੜੇ ਰਹੱਸਮਈ ਧਮਾਕੇ ਵਰਗੀ ਆਵਾਜ਼ ਸੁਣਨ ਉਪਰੰਤ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੇ ਸਥਿਤੀ ਦਾ ਜਾਇਜ਼ਾ ਲੈਣ ਲਈ ਤੁਰੰਤ ਘਟਨਾ ਸਥਾਨ ਦਾ ਦੌਰਾ ਕੀਤਾ। ਗੁਰਪ੍ਰੀਤ ਭੁੱਲਰ ਨੇ ਕਿਹਾ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਇਹ ਆਵਾਜ਼ ਕਿਸੇ ਗ੍ਰਨੇਡ ਧਮਾਕੇ ਕਾਰਨ ਨਹੀਂ ਹੋਈ ਹੈ, ਪਰ ਪੁਲਿਸ ਇਸ ਸੰਭਾਵਨਾ ਤੋਂ ਮੁਕੰਮਲ ਤੌਰ ਤੇ ਇਨਕਾਰ ਨਹੀਂ ਕਰ ਰਹੀ ਹੈ। ਉਹਨਾਂ ਅੱਗੇ ਕਿਹਾ ਕਿ ਇਸ ਦਾ ਪ੍ਰਭਾਵ ਬਹੁਤ ਘੱਟ ਸੀ ਅਤੇ ਮੁੱਢਲੇ ਤੌਰ ਤੇ ਧਮਾਕੇ ਦਾ ਕੋਈ ਸੰਕੇਤ ਨਹੀਂ ਲੱਗਦਾ। ਉਹਨਾਂ ਅੱਗੇ ਕਿਹਾ ਹੈ ਕਿ ਹਾਲਾਂਕਿ ਅਸੀਂ ਇਸ ਆਵਾਜ਼ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਸਾਰੇ ਪਹਿਲੂਆਂ ਤੋਂ ਮਾਮਲੇ ਦੀ ਜਾਂਚ ਕਰ ਰਹੇ ਹਾਂ। ਇਸ ਘਟਨਾ ਬਾਰੇ ਦੱਸਦਿਆਂ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਮੇਨ ਅੰਮ੍ਰਿਤਸਰ ਬਾਈਪਾਸ ਨੇੜੇ ਫਤਿਹਗੜ੍ਹ ਚੂੜੀਆਂ ਰੋਡ ਤੇ ਪੁਲਿਸ ਚੈਕਿੰਗ ਪੁਆਇੰਟ ਲਗਾਇਆ ਹੋਇਆ ਸੀ। ਉਹਨਾਂ ਦੱਸਿਆ ਕਿ ਡਿਊਟੀ ਤੇ ਮੌਜੂਦ ਪੁਲਿਸ ਕਰਮਚਾਰੀਆਂ ਨੇ ਧਮਾਕੇ ਵਰਗੀ ਆਵਾਜ਼ ਸੁਣੀ ਤੇ ਤੁਰੰਤ ਪ੍ਰਤੀਕਿਰਿਆ ਦਿੱਤੀ ਅਤੇ ਚੌਰਾਹੇ ਤੋਂ ਲਗਭਗ 20 ਤੋਂ 30 ਫੁੱਟ ਦੂਰ ਸੜਕ ਤੇ ਇੱਕ ਛੋਟਾ ਜਿਹਾ ਪ੍ਰਭਾਵ ਦੇਖਿਆ। ਉਹਨਾਂ ਕਿਹਾ ਕਿ ਪੁਲਿਸ ਨੇ ਘਟਨਾ ਸਥਾਨ ਦਾ ਜਾਇਜ਼ਾ ਲਿਆ ਤੇ ਮੁੱਢਲੀ ਜਾਂਚ ਤੋਂ ਪਤਾ ਚੱਲਦਾ ਹੈ ਕਿ ਇਸ ਘਟਨਾ ਨਾਲ ਨਜ਼ਦੀਕੀ ਕੰਧ ਵੀ ਪ੍ਰਭਾਵਿਤ ਨਹੀਂ ਹੋਈ ਹੈ। ਉਹਨਾਂ ਸਪਸ਼ਟ ਕੀਤਾ ਹੈ ਕਿ ਇਸ ਸਥਾਨ ਤੇ ਕੋਈ ਪੁਲਿਸ ਚੌਂਕੀ ਨਹੀਂ ਹੈ, ਕਿਉਂਕਿ ਹਰ ਕੋਈ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਹੈ ਕਿ ਇਹ ਚੌਂਕੀ ਕੁਝ ਮਹੀਨੇ ਪਹਿਲਾਂ ਬੰਦ ਹੋ ਚੁੱਕੀ ਹੈ। ਉਧਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ੍ਹ ਯਾਨੀ ਕਿ 5 ਫਰਵਰੀ ਨੂੰ ਪ੍ਰਯਾਗਰਾਜ ਜਾਣਗੇ। ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਸੰਗਮ 'ਚ ਪਵਿੱਤਰ ਇਸ਼ਨਾਨ ਕਰਨਗੇ। ਪੀਐਮ ਮੋਦੀ 5 ਫਰਵਰੀ ਨੂੰ ਸਵੇਰੇ 10 ਵਜੇ ਪ੍ਰਯਾਗਰਾਜ ਹਵਾਈ ਅੱਡੇ ਤੇ ਪਹੁੰਚਣਗੇ। ਉਹ ਪ੍ਰਯਾਗਰਾਜ ਹਵਾਈ ਅੱਡੇ ਤੋਂ ਡੀਪੀਐਸ ਹੈਲੀਪੈਡ ਪਹੁੰਚਣਗੇ, ਜਿੱਥੋਂ ਉਹ 10:45 ਤੇ ਅਰੇਲ ਘਾਟ ਜਾਣਗੇ। ਉਹ ਅਰੇਲ ਘਾਟ ਤੇ ਕਿਸ਼ਤੀ ਰਾਹੀਂ ਮਹਾਕੁੰਭ ਪਹੁੰਚਣਗੇ। ਉਹ ਸਵੇਰੇ 11 ਵਜੇ ਪ੍ਰਯਾਗਰਾਜ ਵਿੱਚ ਸੰਗਮ 'ਚ ਪਵਿੱਤਰ ਇਸ਼ਨਾਨ ਕਰਨਗੇ। ਮਹਾਕੁੰਭ ਮੇਲੇ 'ਚ ਪ੍ਰਧਾਨ ਮੰਤਰੀ ਲਈ ਸਵੇਰੇ 11 ਤੋਂ 11:30 ਵਜੇ ਤੱਕ ਦਾ ਸਮਾਂ ਰਾਖਵਾਂ ਹੈ। ਪਵਿੱਤਰ ਇਸ਼ਨਾਨ ਤੋਂ ਬਾਅਦ ਪੀਐਮ ਮੋਦੀ 11:45 ਤੇ ਕਿਸ਼ਤੀ ਰਾਹੀਂ ਅਰੇਲ ਘਾਟ ਪਰਤਣਗੇ, ਜਿੱਥੋਂ ਉਹ ਡੀਪੀਐਸ ਹੈਲੀਪੈਡ ਰਾਹੀਂ ਪ੍ਰਯਾਗਰਾਜ ਹਵਾਈ ਅੱਡੇ ਪਹੁੰਚਣਗੇ। ਮੋਦੀ ਦੁਪਹਿਰ 12:30 ਵਜੇ ਏਅਰ ਫੋਰਸ ਦੇ ਜਹਾਜ਼ ਰਾਹੀਂ ਪ੍ਰਯਾਗਰਾਜ ਤੋਂ ਵਾਪਿਸ ਪਰਤਣਗੇ। ਉਧਰ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੇ ਸੁਪਰੀਮ ਕੋਰਟ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਵਿਚਲੀ ਹੇਠਲੀ ਅਦਾਲਤ ਨੂੰ 2015 ਦੇ ਬੇਅਦਬੀ ਮਾਮਲਿਆਂ ਦੇ ਵਿੱਚ ਉਸ ਖਿਲਾਫ ਕਾਰਵਾਈ ਕਰਨ ਸੰਬੰਧੀ ਦਿੱਤੀ ਮਨਜ਼ੂਰੀ ਦੇ ਆਪਣੇ ਹੁਕਮ ਸਿਖਰਲੀ ਅਦਾਲਤ ਵੱਲੋਂ ਟਾਲੇ ਜਾਣ। ਸੁਪਰੀਮ ਕੋਰਟ ਨੇ 18 ਅਕਤੂਬਰ 2024 ਨੂੰ ਜਾਰੀ ਕੀਤੇ ਆਪਣੇ ਹੁਕਮਾਂ ਰਾਹੀਂ 2015 ਦੇ ਬੇਅਦਬੀ ਮਾਮਲਿਆਂ ਦੀ ਸੁਣਵਾਈ ਤੇ 11 ਮਾਰਚ 2024 ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਲਗਾਈ ਗਈ ਰੋਕ ਹਟਾ ਦਿੱਤੀ ਸੀ। ਹਾਈ ਕੋਰਟ ਦੇ ਹੁਕਮਾਂ ਨੂੰ ਚੁਣੌਤੀ ਦਿੰਦੀ ਪੰਜਾਬ ਸਰਕਾਰ ਦੀ ਪਟੀਸ਼ਨ ਤੇ ਹੋ ਰਹੀ ਸੁਣਵਾਈ ਦੌਰਾਨ ਰਾਮ ਰਹੀਮ ਦੀ ਨੁਮਾਇੰਦਗੀ ਕਰ ਰਹੇ ਸੀਨੀਅਰ ਵਕੀਲ ਮੁਕੁਲ ਰੋਹਤਗੀ ਨੇ ਜਸਟਿਸ BR Gavai ਤੇ ਜਸਟਿਸ ਕੇ ਵਿਨੋਦ ਚੰਦਰਨ ਦੇ ਬੈਂਚ ਨੂੰ ਦੱਸਿਆ ਕਿ ਸਿਖਰਲੀ ਅਦਾਲਤ ਦੇ 18 ਅਕਤੂਬਰ 2024 ਦੇ ਹੁਕਮ ਸੂਬੇ ਦੀ ਅਪੀਲ ਪ੍ਰਵਾਨ ਕੀਤੇ ਜਾਣ ਦੇ ਤੁਲ ਨੇ। ਬੈਂਚ ਨੇ ਕਿਹਾ ਕਿ ਉਸ ਵੱਲੋਂ ਮੁੱਖ ਮਾਮਲਾ ਸੁਣਿਆ ਜਾਵੇਗਾ। ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।